ਵੀ ਨਿਕਲ ਗਏ ਇੱਥੋਂ, ਧਰ ਲਿਆ ਦੂਜੀ ਧਰਤੀ ਤੇ ਪਹਿਲੀ ਵਾਰ ਪੈਰ ਧਰ ਲਿਆ ਅੱਜ ਨਾ।
ਬਹੁਤ ਸਿੰਮਾਂ ਵੇਚਦੀਆਂ ਵਾ।
ਅੱਛਾ, ਕੰਪਲੀਟ ਤਾਂ ਨਹੀਂ ਹੈ ਕਿ ਉਧਰ ਰੇਂਜ ਹੀ ਨਾ ਫੜੇ।
ਅੱਜ ਦੀ ਤੁਸੀਂ ਮੰਨ ਕੇ ਚੱਲੋ। ਨਾ ਨਾ ਨਾ, ਕੰਪਲੇਂਟ ਆਈ ਨਹੀਂ ਅਜੇ ਤੱਕ।
ਉਹ ਨਾ ਤਾਂ ਮਰ ਜਾਂਗੇ ਆਪਾਂ, ਮਰ ਜਾਂਗੇ, ਜਾਨ ਹੀ ਨਹੀਂ ਰਹਿਣੀ ਹੈਗੀ।
ਮਰ ਜਾਂਗੇ ਬਈ, ਸਹੀ ਗੱਲ। ਬਾਕੀ ਇਹ ਯਕੀਨ
ਹੁਣ ਤੁਰਨ ਵਾਲੀ ਹੈਗਾ ਅੱਜ, ਰੇਸਾਂ ਹੀ ਦੇਈ ਜਾਂਦੇ ਨੇ, ਰੇਸਾਂ ਹੁਣ ਦੇ ਕੇ ਬਸ ਇੱਥੋਂ ਤੁਰਨ ਵਾਲੀ ਆ। ਜਿਹਨੇ ਮੈਨੂੰ ਵੀ ਘੁੰਮਣ ਦੇ ਲਈ ਕਿਹਾ ਵੀ ਹਾਂ ਜਰਾ ਜਾ ਤੂੰ ਬਾਹਰੇ, ਇੱਥੇ ਕੀ ਕਰਦਾ, ਮਾੜਾ ਮੋਟਾ ਘੁੰਮ ਫਿਰ ਲੈ, ਉਹ ਬੰਦਾ ਦਿਖਾਉਣਾਗਾ। ਲਓ ਵੀ ਫਰੈਂਡਸ, ਨਿਕਲ ਚੱਲੇ ਥਾਈਲੈਂਡ ਦੇ ਟੂਰ ਤੇ। ਬੈਂਕਾਕ 20-25 ਸਾਲ ਪਹਿਲਾਂ ਸੁਣਦੇ ਹੁੰਦੇ ਸੀ ਫਿਲਮਾਂ 'ਚ, ਸੁਣਿਆ ਤੈਂ ਵੀ
ਫਿਲਮਾਂ 'ਚ ਮੈਂ ਵੀ ਸੁਣਿਆ ਵੀ ਬੈਂਕਾਕ ਬੈਂਕਾਕ ਕਰੀ ਜਾਂਦੇ ਹੁੰਦੇ ਤੇ।
ਬੈਂਕਾਕ? ਮਹਾ ਪਤਾ ਨਹੀਂ ਕੀ ਹੋਊਗਾ। ਅੱਜ ਚੱਲਦੇ ਆਂ, ਦੇਖਦੇ ਆਂਗੇ ਵੀ ਉੱਥੇ ਹੈ ਕੀ ਆ ਬੈਂਕਾਕ।
ਅੱਜ ਵੇਖਾਂਗੇ, ਵੇਖਦੇ
ਅੰਮ੍ਰਿਤਸਰ ਆ ਰੋਟੀਆਂ ਲਿਆਂਦੀਆਂ ਸੀਗੀਆਂ ਥੱਲ ਦੀਆਂ
ਕਿਹੋ ਜਿਹਾ ਮਾਹੌਲ ਹੈ। ਹਾਂ, ਲੱਤੀਆਂ
100 ਰੁਪਏ ਦਾ, ਮੈਨੂੰ 200 ਦਾ ਕਹਿੰਦੇ ਸੀ ਪਰ ਮੈਂ ਲਿਆ ਨਹੀਂ ਹੈਗਾ।
100 ਦਾ। ਹਾਂ ਹਾਂ, ਮੈਂ ਹੂੰ
ਅੰਮ੍ਰਿਤਸਰ ਤੋਂ ਚੱਲੇ ਅੱਜ, ਹਾਂ ਜਾ ਕੇ ਦੇਖਦੇ ਆ ਰੰਗਾ ਰੰਗ ਮਾਹੌਲ ਵੀ ਕਿਹੋ ਜਿਹਾ। ਉਰੇ ਕਿੰਨੇ ਵਜੇ ਤੁਰਾਂਗੇ?
ਆਪਾਂ ਚੱਲਾਂਗੇ 11 ਵਜੇ।
11, 11:45, 10:45, 10:45 ਤੁਰਾਂਗੇ, 10:45 ਤੁਰਾਂਗੇ।
ਹਾਂ, 10:45।
ਉੱਥੇ ਕਿੰਨੇ ਵਜੇ ਦੇ ਪਹੁੰਚਦੇ ਆ ਹਲੇ ਕੋਈ ਪਤਾ ਨਹੀਂਗਾ, ਜਾ ਕੇ ਦੱਸਾਂਗੇ ਉੱਥੇ ਦਾ ਮਾਹੌਲ ਕਿਹੋ ਜਿਹਾ। ਫਿਲਹਾਲ ਭਾਈ ਰੋਟੀ ਘਰੋਂ ਲਿਆਓ, ਆਨੰਦ ਲਓ।
ਹਾਂ, ਆਨੰਦ ਲਓ। ਹੂੰ,
ਉਹ ਮਹਿੰਗਾ ਕੰਮ ਆਗਾ ਕਿਉਂਕਿ ਨਾਲੇ ਉਹ ਸਵਾਦ ਜਿਹਾ ਨਹੀਂ ਆਉਣਾ ਨਾ।
ਸਹੀ ਗੱਲ ਹੈ ਬਾਬਾ, ਜਗ੍ਹਾ ਵੀ ਮਹਿੰਗੀ ਹੈ ਫਿਰ।
ਠੀਕ ਹੈ, ਜਗ੍ਹਾ ਮਹਿੰਗੀ ਆ, ਗੱਲਬਾਤ ਓਕੇ ਆ ਨਾ ਯਾਰ?
ਫਿਰ ਮਹਿੰਗੀ ਤਾਂ ਹੋਣੀ ਹੈ ਨਾ। ਹਾਂ, ਗੱਲਬਾਤ ਹੋ।
ਠੀਕ ਆ, ਫਿਰ ਦਿਖਾਈਏ ਹੋਰ ਮਾਹੌਲ। ਜਿਹੜਾ ਪਹਿਲੀ ਵਾਰ ਆਉਂਦਾ ਨਾ ਏਅਰਪੋਰਟ ਤੇ, ਵੱਡੇ ਵੱਡੇ ਥਾਮਲੇ ਦੇਖ ਕੇ ਡਰੀ ਜਾਂਦਾ ਰਹਿੰਦਾ।
ਹਾਂਜੀ। ਹਾਂ ਬਾਬਾ, ਕੱਡੇ ਕੱਡੇ ਨੇ ਮੈਂ ਦੇਖਦਾ ਹੀ ਵਾਲੇ ਵੱਡੇ ਵੱਡੇ ਨੇ, ਮੈਂ ਕਿਹਾ ਜੀ।
ਦੇਖ ਕਿੱਡੇ ਕਿੱਡੇ ਥਾਮਲੇ ਨਾ, ਇਹ ਇਹਨਾਂ ਚੀਜ਼ਾਂ 'ਚ ਹੀ ਉਲਝ ਜਾਂਦਾ ਗਾ ਆਪਣੇ ਵਰਗਾ ਬੰਦਾ।
ਹਾਂ, ਸਹੀ ਗੱਲ ਹੈ।
ਹੈ ਥਾਈਲੈਂਡ ਤੋਂ ਕੀ ਕਰਨੇ ਆ ਰਹੇ ਆ?
ਸਾਰੇ ਨਾ ਘੁੰਮਣ ਜਾ ਰਹੇ ਆ, ਆਨੰਦ ਲੈਣ ਜਾ ਰਹੇ ਆਪਾਂ ਪੂਰੇ।
ਆਨੰਦ ਲੈਣ ਜਾ ਰਹੇ ਹੈਗੇ,
ਸਵਾਦ ਬੱਬੇ, ਸਵਾਦ ਲੈਣੇ ਆ।
ਦੇਖਣ ਜਾ ਰਹੇ ਹੈਗੇ। ਦੇਖਣਾ ਚਾਹੀਦਾ ਮੁਲਕ ਸਾਰੇ ਦੇਖਣਾ ਚਾਹੀਦੇ ਨੇ।
ਹਾਂ, ਦੇਖਣਾ ਚਾਹੀਦਾ।
ਬੈਂਕਾਕ ਬੈਂਕਾਕ ਸੁਣਦੇ ਸੀ, ਹੁਣ ਉਹਨੂੰ ਦੇਖਣਾਗਾ ਵੀ ਹੈ ਕੀ ਆ ਬੈਂਕਾਕ।
ਐਵੇਂ ਨਾ ਸਾਰੀ ਉਮਰ ਕਿਰਸਾਂ ਹੀ ਕਰਕੇ ਮਰ ਜਾਓ, ਪਰ ਨਹੀਂ ਤੇ ਜਾਤੇ ਨਾ ਉਹਦਾ ਸਕੂਨ ਲੈ ਲੈ ਕਿ ਨਹੀਂ, ਕਿਉਂਕਿ
ਜਦੋਂ ਦਾਤੇ ਨੇ ਦੇ ਸਕੂਨ ਲੈ ਲਓ, ਜੇ ਐਂ ਕਹੋਗੇ ਕੱਲ੍ਹ ਜਾਣਾ ਕੱਲ੍ਹ ਜਾਣਾ, ਕੀ ਪਤਾ ਮਰਜੀ ਹੈਨਾ।
ਮਰਜ਼ੀ ਹੈ। ਸਹੀ ਗੱਲ ਹੈ ਬਾਬੇ।
ਚਲੋ ਦੇਖਦੇ ਆ।
ਬਾਕੀ ਤੁਸੀਂ ਕਦੋਂ ਆ ਰਹੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ।
ਆਹ ਮਿਲ ਗਈ ਆਪਾਂ ਨੂੰ ਤਾਂ, ਆ ਦੇ ਲੱਗੀ ਸਟੈਂਪ, ਲੱਗੀ ਸਟੈਂਪ ਤੇ ਪਾਸਪੋਰਟ ਤੇ ਵੀ ਲੱਗ ਗਈ।
ਮਿਲ ਗਈ? ਹਾਂ, ਸਹੀ ਗੱਲ ਹੈ। ਸਟੈਂਪ ਲੱਗ ਗਈ ਬਈ।
ਪਾਸਪੋਰਟ ਮਸਾਂ ਬੜਾ ਔਖਾ ਬਣਾਇਆ ਭੈਣ, ਬਹੁਤ ਜ਼ਿਆਦਾ ਔਖਾ ਬਣਾਇਆ।
ਅੱਛਾ। ਹੂੰ।
ਉਹੀ ਦਾਰੂ ਕੀ ਫੀਮ ਦੇ ਕੇਸ ਪਾਏ ਪਏ ਸੀਗੇ ਕਿਸੇ ਦੇ ਕੇਸ, ਉਹ ਵੀ ਆਪਾਂ ਨੇ ਤੇ ਪਾ ਕੇ ਉਲਝਾ ਕੇ ਰੱਖਿਆ। ਪਾਸਪੋਰਟ ਜਿੱਦੇ ਆ ਗਿਆ ਤੇ 20-25 ਦਿਨਾਂ ਬਾਅਦ ਆਪਾਂ ਚੱਲੇ ਆ। ਪਾਸਪੋਰਟ ਆਉਣ ਤੋਂ 20-25 ਦਿਨਾਂ ਬਾਅਦ ਜਾ ਰਹੇ ਹਾਂ ਬਈ, ਨਾਲ ਦੀ ਨਾਲ ਜਮਾ।
ਨਾਲ ਦੀ ਨਾਲ ਹੀ।
ਮੇਰੇ ਨਾਲ ਬੰਦਿਆ ਹੋਰ ਕਿਹੜਾ ਆਇਆ ਨਾ ਜਿਹਨੇ ਮੈਨੂੰ ਵੀ ਘੁੰਮਣ ਦੇ ਲਈ ਕਿਹਾ ਵੀ ਹਾਂ ਯਾਰ ਜਾ ਤੂੰ ਬਾਹਰੇ, ਇੱਥੇ ਕੀ ਕਰਦਾ, ਮਾੜਾ ਮੋਟਾ ਘੁੰਮ ਫਿਰ ਲੈ। ਉਹ ਬੰਦਾ ਦਿਖਾਉਣਾਗਾ, ਬੰਦਾ ਬੜਾ ਘੈਂਟ ਹੈਗਾ। ਠੀਕ ਹੈ, ਨਹੀਂ ਮੈਂ ਨਹੀਂ ਜਾਣਾ ਸੀਗਾ, ਜਮੀ ਪ੍ਰੋਗਰਾਮ ਨਹੀਂ ਸੀ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਮੈਂ ਬਾਹਰ ਜਾਊਂ। ਬੰਦਾ ਮਿਲਾਉਣਾ ਜਿਹੜੇ ਨੇ ਮੈਨੂੰ ਕਿਹਾ ਵੀ ਹਾਂ ਤੂੰ ਜਾ ਯਾਰਾ, ਪਾਸਪੋਰਟ ਧੱਕੇ ਨਾਲ ਮੇਰਾ ਬਣਾਇਆ। ਬੰਦਾ ਦਿਖਾਉਣਾ ਮੈਂ ਤੁਹਾਨੂੰ, ਆ ਸੀ ਆ ਜਾ। ਕੀ ਹਾਲ ਆ ਗੁਰਪ੍ਰੀਤ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਹੁਤ ਵਧੀਆ, ਤੁਸੀਂ ਸੁਣਾਓ ਕੀ ਹਾਲ ਹੈ?
ਪਹਿਲਾਂ ਤਾਂ ਇਹਦਾ ਪੇਜ ਵੀ ਫੋਲੋ ਕਰ ਲਿਓ, ਬੋਲ ਪੇਜ।
ਮੇਰਾ YouTube ਤੇ ਚੈਨਲ ਹੈਗਾ ਪੇਂਡੂ ਮੁੰਡਾ, ਪੇਂਡੂ ਮੁੰਡਾ 11, @ਪੇਂਡੂ ਮੁੰਡਾ 11 ਵਾ ਜੀ।
ਠੀਕ ਹੈ, ਇਹਨੇ ਕਿਹਾ ਸੀ, ਕਹਿੰਦਾ ਪਾਸਪੋਰਟ ਬਣਾ ਲਾ, ਧੱਕੇ ਨਾਲ ਇਹਨੇ ਪਾਸਪੋਰਟ ਬਣਾਇਆ ਮੇਰਾ।
ਹਾਂ,
ਜਿੱਦੇ ਪਾਸਪੋਰਟ ਬਣ ਗਿਆ 15 ਦਿਨਾਂ ਦੇ ਵਿੱਚ, ਅੱਜ ਕਹਿੰਦਾ ਚੱਲ ਫਿਰ ਚੱਲੀਏ। ਇਹਦਾ ਧੰਨਵਾਦ ਕਰਦਾ ਮੈਂ ਇਹ।
ਬਾਕੀ ਪਤਾ ਕੀ ਗੱਲ ਆ ਵੀਰੇ, ਤੇਰਾ ਵੀ ਥੋੜਾ ਜਿਹਾ ਆਪਦਾ ਰੁਝਾਨ ਹੈਗਾ ਸੀ, ਨਹੀਂ ਅਗਲਾ ਪਾਸਪੋਰਟ ਬਣਾ ਕੇ ਵੀ ਰੱਖ ਲਿਆ ਸੀ।
ਹਾਂ ਹਾਂ
ਮੈਨੂੰ ਐ ਸੀ ਵੀ ਤੈਨੂੰ ਮੈਂ ਲੈ ਕੇ ਜ਼ਰੂਰ ਜਾਣਾ ਵਾ, ਸਾਰਿਆਂ ਨਾਲੋਂ ਵੱਡੀ ਗੱਲ ਸੀ।
ਠੀਕ ਹੈ।
ਚਲੋ ਆਪਾਂ ਤਾਂ ਜਾਂਦੇ ਰਹਾਂਗੇ ਵੀਰੇ ਨੂੰ ਮੈਂ ਬਹੁਤ ਵਾਰੀ ਕਹਿਣਾ ਕਿ ਮੈਂ ਯਾਰ ਚੱਲਾਂਗੇ, ਐ ਨਹੀਂ ਕਦੇ ਵੀ ਕਿ ਨਹੀਂ ਜਾਣਾ।
ਹਾਂ, ਤੂੰ ਕਿੰਨੇ ਕੁ ਭਰ ਗਿਆ ਬਾਈ?
ਮੇਰੀ ਟੋਟਲ ਮੈਂ 35 ਕੰਟਰੀਆਂ ਟਰੈਵਲ ਕਰ ਲਈਆਂ, 30 ਪਲੱਸ ਆ ਜਾਣੀ ਕਿ।
35 30 ਪਲੱਸ।
ਹਾਂ, ਉਹ ਤਾਂ ਹੁਣ ਤੇ ਜਿਵੇਂ ਤੇਰੇ ਚ ਆ 21 ਜਜ਼ਬਾ ਵਾ, ਇਦਾਂ ਦਾ ਹੋਣਾ ਚਾਹੀਦਾ ਵੀ ਫੇਰ ਨਹੀਂ ਕੋਈ ਟੈਨਸ਼ਨ।
ਮੈਂ ਕਿੰਨੀਆਂ ਕਰ ਦੂੰ? ਅੱਛਾ, ਤੈਨੂੰ ਲੱਗਦਾ ਜੀ ਮੈਂ ਜਾਊਂਗਾ?
ਇਹ ਜੇ ਮੈਨੂੰ ਐ ਨਹੀਂ, ਜਾਂ ਤੂੰ ਕਹਿੰਦਾ ਵੀ ਚੱਲਾਂਗੇ, ਫਿਰ ਮੈਨੂੰ ਹੈਗਾ ਵੀ ਹਾਂ ਜਾਊਗਾ ਵੀ ਹੁੰਦਾ।
ਹਾਂ ਠੀਕ।
ਪਹਿਲੀ ਗੱਲ ਆ ਪਾਸਪੋਰਟ ਨੂੰ ਥੋੜੀ ਜਿਹੀ ਘੋਲ ਕੀਤੀ ਤੁਸੀਂ, ਜਦੋਂ ਇੱਕ ਵਾਰੀ ਕਹਿੰਦਾ ਬਣਾ ਲਿਆ ਫਿਰ ਬਣਾ ਲਿਆ, ਫਿਰ ਕੋਈ ਟੈਨਸ਼ਨ ਨਹੀਂ, ਫਿਰ ਤਾਂ ਹਫ਼ਤੇ ਬਾਅਦ ਹੀ ਆ ਗਿਆ।
ਉਹ ਪਾਸਪੋਰਟ ਤਾਂ ਉਹਨਾਂ ਨੇ ਬਸ ਪਾਸਪੋਰਟ ਜਿੱਦੇ ਬਣ ਗਿਆ ਭਾਈ ਉਹਦੇ।
ਫਿਰ ਜਰੀ ਕਹਿੰਦਾ ਚੱਲ ਵੀ ਮੇਰਾ ਪਾਸਪੋਰਟ ਆ ਗਿਆ, ਚੱਲ ਕਦੋਂ ਜਾਣਾ ਆਪਾਂ।
ਹਾਂ, ਤੇ ਰੰਗਾ ਰੰਗ ਮਾਹੌਲ ਹੈਗਾ ਉਧਰ।
ਸਾਰਾ ਕੁਝ ਵੀਰੇ ਦੇਖੋ, ਸਾਰਾ ਕੁਝ ਹੀ ਉੱਥੇ, ਬਹੁਤ ਸੋਹਣੀ ਕੰਟਰੀ ਵੀ ਹੈ।
ਹਾਂ,
ਜਦੋਂ ਤੁਸੀਂ ਦੇਖੋ ਸਹੀ ਪਾਸੇ ਨੂੰ ਦੇਖਣਾ ਤਾਂ ਸਹੀ ਕੁਝ ਬਹੁਤ ਹੋਊਗਾ ਦੇਖਣ ਨੂੰ, ਜਿੱਦਾਂ ਦੇ ਲੋਕ ਉਦਾਂ ਦਾ ਕੁਝ ਵੀ ਦੇਖ ਸਕਦੇ ਹੋ, ਸਭ ਕੁਝ ਹੀ ਉੱਥੇ।
ਸਹੀ ਗੁੱਸਾ ਹੈ। ਸਹੀ ਗੱਲ। ਮੈਂ ਫਿਲਮਾਂ 'ਚ ਸੁਣਦਾ ਸੀ, ਮੈਂ ਕਹਿੰਦਾ ਬੈਂਕਾਕ ਬੈਂਕਾਕ, ਅੱਜ ਬੈਂਕਾਕ ਦੇਖਣ ਚੱਲਿਆ, ਉਹ ਵੀ ਤੇਰੀ ਬਦੌਲਤ।
ਆਪਣੇ ਇੰਡੀਆ 'ਚ ਕਿਹੜਾ ਕੁਝ ਹੈ ਨਹੀਂ ਗਾ ਨਾਲੇ ਜੇ ਲੋਕ ਤੁਹਾਨੂੰ ਪਹਿਲਾਂ ਪਹਿਲਾਂ ਆਪਾਂ ਪਟਾਇਆ ਚੱਲਾਂਗੇ, ਫਿਰ ਬੈਂਕਾਕ ਚੱਲਾਂਗੇ, ਬੈਂਕਾਕ ਤੋਂ ਅੱਗੇ ਆਪਾਂ ਮਲੇਸ਼ੀਆ ਚੱਲਾਂਗੇ, ਠੀਕ ਹੈ ਨਾ।
ਹਾਂ, ਓਕੇ, ਠੀਕ ਹੈ।
ਮਲੇਸ਼ੀਆ ਤੋਂ ਸਿਟੀ ਟੂਰ ਕਰਾਵਾਂਗੇ।
ਸਾਡੇ ਹੈਗੇ ਨੇ 6 ਦਿਨ ਥਾਈਲੈਂਡ ਦੇ ਤੇ ਮਲੇਸ਼ੀਆ ਦੀਆਂ।
ਹਾਂ, ਟੂ ਨਾਈਟ ਹੈਗੀਆਂ ਆਪਣੀਆਂ ਉਹਦੀਆਂ ਮਲੇਸ਼ੀਆ ਦੀਆਂ।
ਉਦੋਂ ਮਲੇਸ਼ੀਆ ਜਾਣਾਗਾ, ਕਿਹੜਾ ਕੋਲਾਰਾਮਪੁਰ, ਕੋਲਾਲਾਮਪੁਰ, ਇਹੋ ਜਿਹਾ ਕੁਛ ਹੀ ਹੈ, ਮੈਨੂੰ ਪੱਕਾ ਜਿਹਾ ਨਾਮ ਇਹਨਾਂ ਦਾ।
ਹਾਂ, ਕੁਆਲਾਲੰਪੁਰ। ਹਾਂਜੀ, ਚੱਲ ਕੋਈ ਨਹੀਂ, ਸਿੱਖ ਜਾਏਗਾ ਨਾ।
ਚਲੋ ਦੇਖ ਦਿਆਂਗੇ। ਮਾਹੌਲ ਬੜਾ ਸੋਹਣਾ ਯਾਰ ਏਅਰਪੋਰਟ ਦਾ ਨਾ ਦੇ
ਪਤਾ ਕੀ ਚੱਕਰ ਆ, ਘੁੰਮਣ ਲਈ ਪੈਸਿਆਂ ਦੀ ਨਹੀਂ ਇੰਨੀ ਲੋੜ ਹੁੰਦੀ, ਬੰਦੇ ਦੇ ਵਿੱਚ ਜਜ਼ਬਾ ਚਾਹੀਦਾ।
ਜਜ਼ਬਾ ਵੀ ਚਾਹੀਦਾ, ਪੈਸੇ ਤਾਂ ਆਪੇ ਇਕੱਠੇ ਹੋ ਜਾਂਦੇ ਨੇ।
ਜੇ ਮਹਾਰਾਜ ਕਾਪੀ ਕਰ ਦਿੰਦਾ, ਜੇ ਤੁਹਾਡੇ ਕਿਸਮਤ 'ਚ ਲਿਖਿਆ, ਜੇ ਤੁਸੀਂ ਆਪ ਹੀ ਮੂਡ ਹੀ ਨਹੀਂ ਬਣਾਉਂਦੇ, ਨਹੀਂ ਯਾਰ ਹਲੇ ਨਹੀਂ ਮੈਂ ਜਾ ਸਕਦਾ, ਹਲੇ ਮੇਰਾ ਆਹ ਕੰਮ ਆ, ਫਿਰ ਨਹੀਂ ਜਾਂਦਾ ਬੰਦਾ।
ਹਾਂ, ਉਹ ਪੈਸੇ ਪਈ ਰਹਿ ਜਾਣਗੇ ਕਿਤੇ ਹਨਾ, ਜੇ ਕਹਦੀ ਵੀ ਕੱਲ ਜਾਵਾਂ ਕੱਲ ਜਾਵਾਂਗੇ।
ਹਾਂ, ਹੁਣ ਅੱਗੇ ਮੈਂ ਕਹੀ ਤਾਂ ਜਾਂਦੇ ਵੀ ਦੁਨੀਆ ਨੂੰ ਆਏ ਹੋਣਾ ਉਹ ਹੋਣਾ, ਫਿਰ ਕੀ ਪਤਾ ਕਿਹੜੇ ਵੇਲੇ ਕੀ ਹੋਣਾ ਵਾ।
ਹਾਂ, ਇਹ
ਇੱਕ ਦੋ ਫਰੈਂਡਾਂ ਨੂੰ ਮੈਂ ਤੈਨੂੰ ਕਿਹਾ ਮੈਂ ਚੱਲਦੇ ਆ, ਉਹ ਨਹੀਂ ਯਾਰ ਉੱਥੇ ਭੁਚਾਲ ਆ ਗਿਆ। ਮੈਂ ਭੁਚਾਲ ਤਾਂ ਹੁਣ ਇੰਡੀਆ 'ਚ ਵੀ ਆ ਜਾਂਦਾ ਵਾ।
ਇੰਡੀਆ 'ਚ ਵੀ ਆ ਜਾਂਦਾ।
ਇਹ ਨਹੀਂ ਇਹਦਾ ਜਦੋਂ ਤੁਹਾਡੀ ਜਿਹੜੀ ਚੀਜ਼ ਨਾਲੇ ਕਿਤੇ ਵੀ ਜਿਹੜੀ ਤੁਹਾਡੀ ਚੀਜ਼ ਲਿਖੀ ਹੋਈ ਆ ਤੁਹਾਨੂੰ ਉਦੋਂ ਉੱਥੇ ਹੀ ਹੋਣਾ ਵਾ ਵੀਰੇ ਇਹ।
ਅੱਜ ਤੜਕੇ ਆ ਗਿਆ ਟੰਨੇ ਨਾਲੇ। ਸਹੀ ਗੱਲ ਆ। ਸੋ ਇਹ ਬਾਈ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ। ਬਾਕੀ ਹੁਣ ਮੈਂ
ਸਾਡਾ ਭਰਾ ਯਾਰ ਇਹਦੇ ਨਾਲ ਮੈਨੂੰ ਮੰਡੀ 'ਚ ਮਿਲਿਆ ਸੀ ਵੀਰਾ, ਬਾਹੂ ਆਪਣੇ ਨਾਲ ਤੇ ਉਹ ਪਿਆ ਮੁੱਲਾਪੁਰ ਮੰਡੀ 'ਚ ਮਿਲਿਆ ਸੀ ਅਸੀਂ।
ਹਾਂ, ਇਹ ਆਪਣਾ ਭਰਾਵਾਂ ਨਾਲ ਆ ਪਿਆਰ ਹੀ ਹੈਗਾ। ਹੁਣ ਆਪਾਂ ਸਿਮ ਕਿੱਥੋਂ ਲਵਾਂਗੇ?
ਸਿਮ ਆਪ ਇੱਥੇ ਵੀ ਮੈਡਮ ਦੇ ਰਹੀ ਆ, ਪਰ ਮੈਨੂੰ ਐ ਡਾਊਟ ਜਿਹਾ ਵੀ ਉੱਥੇ ਜਾ ਕੇ ਰੇਂਜ ਨਾ ਆਈ ਫੇਰ ਔਖਾ। ਉੱਥੋਂ 500 450 500 ਵਾਟ ਦੇ ਵਿੱਚ ਵਿੱਚ ਮਿਲ ਜਾਂਦੀ ਹੈ, 20 50 ਇੱਧਰ ਹੋਣਗੇ, ਉੱਪਰ ਘੱਟ ਹੋਣਗੇ।
ਹਾਂ ਵੀ ਠੀਕ ਹੈ,
ਤੇ ਪਰ ਉਹ ਬੈਸਟ ਆ, ਇੱਕ ਵੀਕ ਦਾ ਪਲਾਨ ਹੁੰਦਾ, ਅਨਲਿਮਟਿਡ ਡਾਟਾ ਹੁੰਦਾ ਵਾ।
ਅਨਲਿਮਟਿਡ ਐਂ ਚੱਲੂ।
ਹਾਂ, ਪੂਰਾ ਵਧੀਆ ਚੱਲਦਾ, 5G ਹੁੰਦਾ ਵਾ।
ਚੱਲ ਫਿਰ ਹੁਣ ਜਹਾਜ਼ 'ਚ ਬੈਠਣ ਵੇਲੇ ਦਿਖਾਵਾਂਗੇ।
ਹਾਂ, ਹੁਣ ਆਪਣੇ ਕੋਲ ਹਲੇ ਟਾਈਮ ਹੈਗਾ, ਹਲੇ ਵੇਟਿੰਗ ਹਾਲ 'ਚ ਬੈਠੇ ਸੀ।
ਟਾਈਮ ਵਾਲੇ ਪਿਆ ਸਾਡੇ ਕੋਲੇ ਹਨਾ।
ਹਾਂ ਮੀਟਿੰਗ ਓਕੇ ਭਰਾ, ਓਕੇ।
ਤੇ ਠੀਕ ਆ ਗੁਰਪ੍ਰੀਤ ਹੈ? ਓਕੇ ਓਕੇ। ਚਾਰ ਪੰਜ ਬੰਦੇ ਹੋਰ ਵੀ ਨੇ ਸਾਡੇ ਨਾਲ, ਉਹ ਬੈਠੇ ਨੇ, 8 ਜਾਣੇਗੇ ਟੋਟਲ, ਉਹ ਬੈਠੇ ਨੇ ਬਾਈ।
8 ਜਣੇ ਆਪਾਂ ਟੋਟਲ।
ਠੀਕ ਹੈ।
ਅਗਲੀ ਵਾਰੀ ਤੋਂ ਆਪਾਂ ਟ੍ਰਿਪ ਲੈ ਕੇ ਚੱਲਾਂਗੇ ਹੋਰ ਬਜਟ 'ਚ।
ਹਾਂ
ਇਹ ਤਾਂ ਹਲੇ ਬਹੁਤ ਬਜਟ 'ਚ ਆ।
ਹਾਂ,
ਉਹ ਇੱਕ ਦੋ ਬੰਦਿਆਂ ਨੇ ਸਾਡੇ ਨੂੰ ਥੋੜ੍ਹਾ ਜਿਹਾ ਮਹਿੰਗਾ ਤਾਂ ਪਿਆ, ਉਹਨਾਂ ਨੇ ਟਿਕਟਾਂ ਮਗਰੋਂ ਚੱਕੀਆਂ ਸੀ ਲਾਸਟ ਤੇ।
ਮਗਰੋਂ ਚੱਕੀਆਂ ਨੇ। ਹਾਂ
ਨਹੀਂ ਤਾਂ ਅਸੀਂ ਜਿਵੇਂ ਜਿਹੜੇ ਲੋਕ ਹੁਣ ਤੁਹਾਨੂੰ ਅਸੀਂ ਕਹਿ ਨਹੀਂ ਸਕਦੇ ਕਿਸੇ ਬਾਰੇ, ਉਹ ਤਾਂ ਦਿੰਦੇ ਆ 5-5 ਨਾਈਟਾਂ ਜ਼ਿਆਦਾ।
ਹਾਂ
ਅਸੀਂ 6 ਨਾਈਟ ਥਾਈਲੈਂਡ ਦੇ ਵਿੱਚ ਆ, 2 ਨਾਈਟ ਮਲੇਸ਼ੀਆ 'ਚ ਦਿੱਤੀਆਂ ਵਾ, ਬਹੁਤ ਹੀ ਬਜਟ 'ਚ।
ਹਾਂ, ਮੰਨ ਅਗਲੇ ਵਾਰ ਤੁਹਾਨੂੰ ਲੈ ਕੇ ਜਾਵਾਂਗੇ, ਨਾਂ ਲਿਖਾ ਦਿਓ।
ਜਦੋਂ ਮਰਜ਼ੀ ਤੁਸੀਂ ਵੀਰੇ ਨਾਲ ਕੰਟੈਕਟ ਕਰ ਲਓ, ਸਾਡੇ ਨਾਲ ਚੈਨਲ ਤੇ ਮੈਸੇਜ ਕਰ ਦੂੰਗਾ। ਪੇਂਡੂ ਮੁੰਡਾ ਚੈਨਲ ਆ ਮੇਰਾ YouTube ਦੇ ਉੱਤੇ।
ਹਾਂ, ਇਹਦੇ ਨਾਲ ਕਰ ਲਓ, ਮੇਰੇ ਨਾਲ ਕਰ ਲਓ, ਲੈ ਕੇ ਜਾਵਾਂਗੇ। ਹੁਣ ਆਪਾਂ ਡੇਲੀ ਚੱਲੇ ਹੀ ਕਰਾਂਗੇ ਗੱਲਬਾਤ।
ਇਹਦਾ ਜਾਣ ਦਾ ਵੀਰੇ ਮਕਸਦ ਇਹ ਨਹੀਂ ਹੁੰਦਾ ਵੀ ਤੁਸੀਂ ਇੱਕ ਪੈਸਾ ਹਰ ਇੱਕ ਬੰਦੇ ਕੋਲ ਕੋਈ ਇੱਥੇ ਘੁੰਮ ਲਓ ਤੇ ਇਹਦੇ ਨਾਲ ਤੁਹਾਡੀ ਦੇਖੋ ਜਿਹੜਾ ਤੁਸੀਂ ਪੈਸਾ ਖਰਚੇ ਤੁਹਾਡੇ ਪਾਸਪੋਰਟ ਤੇ ਰਹਿਣਾ ਵਾ, ਉਹ ਸਟੈਂਪ ਲਾ ਜਾਣੀ ਆ।
ਹਾਂ
ਕੱਲ੍ਹ ਨੂੰ ਫਿਊਚਰ ਦੇ ਵਿੱਚ ਕਿਸੇ ਦਾ ਭੈਣ ਭਰਾ ਕਿਸੇ ਹੋਰ ਕੰਟਰੀ ਬੈਠਾ, ਤੁਹਾਡੀ ਟਰੈਵਲ ਹਿਸਟਰੀ ਗੁੱਡ ਹੋ ਜਾਂਦੀ ਆ। ਇਸ ਤੋਂ ਬਾਅਦ ਤੁਸੀਂ ਦੋ ਕੰਟਰੀਆਂ ਲਏ, ਇਸ ਤੋਂ ਬਾਅਦ ਤੁਸੀਂ ਮੇਰੇ ਨਾਲ ਜਿਵੇਂ ਹੁਣ ਅਸੀਂ ਸ਼ੈਨਗਨ ਜਾਂਦੇ ਹਾਂ, ਹੁਣ ਜੂਨ ਜੁਲਾਈ 'ਚ ਚੱਲਾਂਗੇ, ਤੁਸੀਂ ਸਾਡੇ ਨਾਲ ਸ਼ੈਨਗਨ ਤੁਹਾਡਾ ਅਪਲਾਈ ਕਰ ਦਾਂਗੇ।
ਠੀਕ ਹੈ। ਹਾਂ ਹਾਂ, ਠੀਕ ਹੈ।
ਵੀਜ਼ਾ ਤੁਹਾਡੀ ਕਿਸਮਤ ਨਾਲ ਲੱਗਦਾ ਹੁੰਦਾ ਵਾ, ਕਿਸੇ ਏਜੰਟ ਦਾ ਕੋਈ।
ਅਪਲਾਈ ਤਾਂ ਕਰਨੀ ਹੈ,
ਹਾਂ, ਕਰਨਾ ਤਾਂ ਪੈਣਾ ਹੀ ਆ, ਜਦੋਂ ਰਿਸਕ ਤਾਂ ਲੈਣੀ ਪੈਣਾ ਵਾ, ਬਿਨਾਂ ਰਿਸਕ ਤੋਂ ਤਾਂ ਕੁਛ ਵੀ ਨਹੀਂ ਮਿਲਦਾ ਜੀ।
ਲੈਣੇ ਪਊਗਾ। ਸਹੀ ਗੱਲ। ਰੋਜ਼ ਦਾ ਮਾਂ ਵੀ ਨਹੀਂ ਦੁੱਧ ਪਿਆਉਂਦੀ ਜਵਾਕ ਨੂੰ।
ਸਹੀ ਗੱਲ ਹੈ ਜੀ, ਸਹੀ ਗੱਲ।
ਚੱਲ ਠੀਕ ਹੈ ਬਾਈ, ਓਕੇ।
ਓਕੇ ਭਰਾ।
ਫਿਰ ਦਿਖਾਉਂਦੇ ਆ ਹੋਰ ਗੱਲਬਾਤ। ਸਿਮ ਲੈਣਾ ਸੀਗਾ, ਮੈਂ ਕਿਹਾ ਚੱਲ ਉੱਥੇ ਜਾ ਕੇ ਲਵਾਂਗੇ, ਪਰ ਆ ਮੁੰਡਾ ਕਹਿੰਦਾ ਇੱਥੋਂ ਲਓ ਮੇਰੇ ਕੋਲੋਂ। ਦਿਖਾਈ ਬਾਈ ਉਹਨਾਂ ਨੂੰ, ਕਰੀ ਮੂੰਹ ਮੜਾ ਜਾ।
ਵੀਰੇ ਇੱਦਾਂ ਕਰੋ ਗੱਲ,
ਇਹ ਕਹਿੰਦਾ ਮੇਰੇ ਕੋਲੋਂ ਸਿਮ ਲਓ, ਠੀਕ ਹੈ। ਸਿਮ ਤਾਂ ਹੁਣ ਇਹਦੇ ਕੋਲੋਂ ਲਵਾਂਗੇ।
ਕੋਈ ਨੀ ਕੋਈ ਨੀ ਕੋਈ ਨੀ ਕੋਈ ਨੀ ਕੋਈ ਨੀ, ਕੋਈ ਟੈਨਸ਼ਨ ਨਹੀਂ,
ਬਾਈ ਐਂ ਦੱਸ, ਪਹਿਲਾਂ
ਹਾਂਜੀ
ਉਹਨੂੰ
ਕਿੰਨੇ ਕੁ ਸਿਮ
ਹਾਂਜੀ ਬਾਈ।
ਲੈ ਕੇ ਜਾਣਗੇ, ਹੁਣ ਛੱਡ ਕੇ ਨਹੀਂ ਜਾਂਦੇ ਜੀ।
ਵੇਚੇ ਨੇਗੇ ਬਾਹਰ?
ਬਈ ਅੱਜ ਦੀਆਂ
ਨਾ ਕਦੋਂ ਤੋਂ ਵੀ ਜਿੱਦੇ ਦੇ ਵੇਚ ਰਹੇ ਹੋ?
ਉਹ ਤਾਂ ਬਈ ਅਸੀਂ ਬਹੁਤ ਸਿੰਮਾਂ ਵੇਚਦੀਆਂ ਵਾ।
ਅੱਛਾ, ਕੰਪਲੀਟ ਤਾਂ ਨਹੀਂ ਹੈ ਕਿ ਉਧਰ ਰੇਂਜ ਹੀ ਨਾ ਫੜੇ, ਉਰੋਂ ਵਾਲਾ ਤਾਂ ਨਹੀਂ ਦੇ ਜਾਂਦਾ।
ਅੱਜ ਦੀ ਤੁਸੀਂ ਮੰਨ ਕੇ ਚੱਲੋ। ਨਾ ਨਾ ਨਾ, ਕੰਪਲੇਂਟ ਆਈ ਨਹੀਂ ਅਜੇ ਤੱਕ ਵੀਰੇ। ਨਾ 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 ਨਾ।
ਠੀਕ ਹੈ, ਇੱਥੋਂ ਸਿਮ ਲੈਣਾ ਕਿ ਕਿਹੜੀ ਕੰਪਨੀ ਦਾ ਇਹ?
ਹਾਂਜੀ ਬੋਲੋ।
ਇਹ ਵੀਰੇ ਮੈਟ੍ਰਿਕਸ ਦਾ ਫੋਨ।
ਇਹ ਉਧਰਲੀ ਕੰਪਨੀ ਕੋਈ ਐਕਟੀਵੇਟ ਹੋ ਜਾਊਗਾ ਉਧਰ
ਪਾ ਦੇ
ਹਾਂਜੀ ਹਾਂਜੀ ਵੀਰੇ, ਜਾਂਦੇ ਹੋਊਗਾ ਐਕਟੀਵੇਟ।
ਜਾਂਦਿਆਂ? ਬਾਈ ਕਹਿੰਦਾ ਐਕਟੀਵੇਟ ਹੋ ਜਾਊਗਾ। ਠੀਕ ਹੈ, ਸਿਮ ਬਿਨਾਂ ਤਾਂ ਮਰ ਜਾਂਗੇ ਆਪਾਂ, ਮਰ
ਮਰ ਜਾਂਗੇ ਬਈ,
ਪਾਸਪੋਰਟ ਤੇ
ਜਾਂਗੇ, ਜਾਨ ਹੀ ਨਹੀਂ ਰਹਿਣੀ ਹੈਗੀ।
ਸਹੀ ਗੱਲ। ਬਾਕੀ ਇਹ ਯਕੀਨ ਤੇ ਲੈਣਾ ਜੇ ਉੱਥੇ ਨੈਟਵਰਕ ਆਊ ਫੇਰ ਪਤਾ ਲੱਗੂਗਾ ਅਸਲ ਜਾਂ।
ਬਈ ਹੋਊਗਾ ਹੋਊਗਾ ਹੋਊਗਾ।
ਅਸੀਂ ਫਿਰ ਦੱਸਾਂਗੇ ਬਾਈ ਜੇ ਮਾੜਾ ਚੰਗਾ ਹੋਇਆ।
ਹਾਂ, ਪੂਰਾ ਰਿਵਿਊ ਪਾਵਾਂਗੇ ਵੀਰੇ,
ਹਾਂਜੀ ਹਾਂਜੀ ਬਾਈ, ਲਓ ਖੋਲਿਓ ਵੀਰੇ।
ਹਾਂ, ਇਹ ਪੈਕ ਕਿੰਨਾ ਦੱਸਿਆਗਾ?
ਘੈਂਟ।
ਅਨਲਿਮਟਿਡ।
ਨਹੀਂ ਨਹੀਂ ਵੀਰੇ, ਨਹੀਂ ਨਹੀਂ, ਸੇਮ ਸੇਮ ਪ੍ਰੋਸੈਸ।
ਇੱਥੋਂ ਸਿਮ ਜਿਹੜਾ ਮਰਜ਼ੀ ਲੈ ਲਓ, ਚਾਹੇ ਫਿਜ਼ੀਕਲੀ ਲੈ ਲਓ, ਚਾਹੇ ਆਪਣਾ ਦੂਸਰਾ ਲੈ ਲਓ, ਈ ਸਿਮ ਕਰਾ ਲਓ,
ਆ ਯਾਰ ਭਾਜੀ ਮੈਨੂੰ ਇਹਦੇ ਵਿੱਚ ਹੀ ਹੈਲੋ, ਉਹਦੇ ਨਾਲ ਹੀ ਜੋੜ ਦੇ ਇਹ,
ਕਿਹਦੇ ਨਾਲ ਵੀਰੇ?
ਪਰ ਆਪਾਂ ਲਵਾਂਗੇ ਆਹੀ ਜਿਹੜਾ ਕੱਢ ਕੇ ਪਾਉਣ ਵਾਲਾ ਸਿਮ ਹੁੰਦਾਗਾ।
ਉਹਦੇ ਵਿੱਚ ਹੀ ਪਾ ਦੇ ਕਵਰ ਜਾਂ ਇਹਨਾਂ ਨਾਲ ਜੋੜ ਦੇ ਜਾਂ ਇਹਨਾਂ ਨਾਲ ਆਹ ਸੀ ਇਹਦੇ ਨਾਲ ਟੇਪ ਜੀ ਹੈ ਨਹੀਂ ਤੇ ਟੇਪ ਲਾ ਦੇ ਇਹਨੂੰ
ਠੀਕ ਆ, ਇਹਦੇ ਲਈ ਆਪਾਂ ਨੂੰ ਪਾਸਪੋਰਟ ਲੱਗੂਗਾ ਸਿਮ ਲਈ, ਤੇ ਆ ਜਿਹੜੀ ਨਾਲ
ਟੇਪ ਨਹੀਂ ਹੈਗੀ ਬਈ।
ਤੁਹਾਡੇ ਆਪਣਾ ਯਾਰ ਜਾਂ ਲਫਾਫੀ ਜੀ ਪਾ ਦੇ,
ਜਹਾਜ਼ ਵਾਲੀ ਟਿਕਟ ਹੁੰਦੀ ਆ ਇਹ ਲੱਗੂਗੀ ਹਨਾ। ਤੇ ਦੇਖ ਦਿਆਂਗੇ ਹੁਣ ਕਿਹੜਾ ਸਿਮ ਲੈ ਲਈਏ ਫਿਰ।
ਉਹ ਵੀ ਦੇ ਮੈਨੂੰ, ਉਹ ਰੱਖਣਾ ਹੁੰਦਾ ਤੁਸੀਂ ਉਹ ਰੱਖਣਾ ਦਾ ਪਾਊਚ
ਸੋ ਲੈ ਲਿਆ ਪਤੰਦਰ ਦਾ ਸਿਮ, ਇੱਥੋਂ ਹੀ ਲੈ ਲਿਆ। ਉਹ ਤੂੰ ਅੱਗੇ ਹੋ ਜਾ ਓਏ। ਸੋ ਪਤੰਦਰ ਦਾ ਲੈ ਲਿਆ ਸਿਮ, ਬਾਜਾਂ ਵੱਜੀ ਜਾਂਦੀਆਂ ਨੇ ਵੀ ਜਲਦੀ ਜਲਦੀ ਲੰਘ ਜਾਓ। ਠੀਕ ਹੈ, 999 ਦਾ ਉਰੀ ਲੈ ਲਿਆ ਆਪਾਂ ਨੇ ਕੰਮ ਜਾ। ਤੇ ਹੁਣ ਜਾਂਦੇ ਜਾਂਦੇ ਭੱਜ ਕੇ ਚੱਲੋ, ਚੱਲ ਭੱਜ ਭੱਜ ਕੇ ਭੱਜ ਕੇ ਇੱਧਰ ਦੀ ਇੱਧਰ ਦੀ। ਸਾਰਾ ਕੰਮ ਲੈ ਵੀ ਹੁਣ ਹੋ ਗਿਆ। ਜਹਾਜ਼ ਕਿੱਥੇ ਖੜਾ ਗਾ ਗੇਲੇ?
ਉਹ ਖੜਾ ਬਈ, ਉਹ ਦੇਖੋ, ਉਹ ਕੁੱਟੋ ਕੁੱਟੋ ਜਹਾਜ਼।
ਉਹ ਖੜਾ ਬਈ ਜਹਾਜ਼ ਓਏ, ਉਹ ਖੜਾ ਗਾ, ਉਹ ਖੜਾ, ਉਹ ਖੜਾ ਜਹਾਜ਼।
ਉਹ ਖੜਾ ਜਹਾਜ਼, ਬਾਜਾਂ ਵੱਜੀ ਜਾਂਦੀਆਂ ਨੇ, ਅੱਧਾ ਘੰਟਾ ਹੋ ਗਿਆ। ਆ ਜਾ, ਮੈਨੂੰ ਲੱਗਦਾ ਕੁੱਟ-ਕੁੱਟ ਕੇ ਨਾ ਲੈ ਕੇ ਜਾਣ ਵੀ ਆ ਜਾਓ, ਤੁਹਾਨੂੰ ਬਾਜਾਂ ਮਰੀ ਜਾਂਦੇ ਹੈਗੇ। ਸਿਮ ਲੈਣ ਲੱਗੇ ਸੀ, ਕਹਿ ਦਾਂਗੇ ਜੇ ਔਖਾ ਭਰਾ ਹੋਏ, ਕਹਿ ਦਾਂਗੇ ਵੀ ਸਿਮ ਲੈਣ ਲੱਗੇ ਸੀਗੇ। ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਭੱਜਿਓ ਭੱਜਿਓ, ਉਹ ਭੱਜਿਓ। ਬਹੁਤ ਤੁਸੀਂ ਹੌਲੀ ਹੌਲੀ ਆਉਂਦੇ ਹੋਗੇ। ਐਂ ਆ ਰਹੇ ਨੇ ਟਾਈਮ ਜਿਵੇਂ ਸਰਕਾਰੀ ਬੱਸ ਨੂੰ ਉਹ ਕਰਦੇ ਹੁੰਦੇ ਨੇ ਕਿ ਵੀ ਉਡੀਕ ਰਹੀ ਹੁੰਦੇ ਵੀ ਚੱਲ ਕੋਈ ਚੱਕਰ ਨਹੀਂ, ਸਰਕਾਰੀ ਭੱਜ ਜਾਂਦੀ, ਜਿਵੇਂ ਪ੍ਰਾਈਵੇਟ ਬੱਸ ਵਾਲਾ ਹੁੰਦਾ ਨਾ ਵੀ ਪ੍ਰਾਈਵੇਟ ਬੱਸ ਖੜੀ ਹੁੰਦੀ ਆ, ਐਵੇਂ ਕਰ ਰਹੇ ਨੇਗੇ।
ਫਿਰ ਖੜਾ ਹੋਣਾ ਨਹੀਂ ਕਿ ਅਸੀਂ ਨੇ ਬਹਿ ਗਏ ਨਹੀਂ ਖੜਾ ਹੋਣਾ ਸੀ।
ਹਾਂ, ਖੜਾਉਣਾ ਨਹੀਂ। ਹਾਂ ਚੱਲ, ਇੱਕ ਤਾਂ ਆਹ ਗੱਲ ਮਾੜੀ ਯਾਰ, ਆਹ ਗੁਫਾ ਜੀ ਚ ਵਾੜ ਦਿੰਦੇ ਨੇ ਸਿੱਧਾ। ਜਹਾਜ਼ ਦੀ ਬਾਰੀ ਨੇੜੇ ਤੋਂ ਦਿਖਾਉਣੀ ਚਾਹੀਦੀ ਹੈ, ਜਹਾਜ਼ ਦੇ ਟਾਇਰਾਂ ਕੋਲ ਦੀ ਚੜਾਉਣਾ ਚਾਹੀਦਾ।
ਉਹ ਬਾਬੇ ਨੂੰ ਕਹਿੰਦੇ ਪਵਾ ਦੇ ਜਹਾਜ਼ ਦੀ ਬਾਰੀ ਨੂੰ ਹੱਥ, ਅੱਜ ਉਹ ਦਿਨ ਆ ਗਿਆ।
ਦਿਨ ਆ ਗਿਆ, ਆ ਗਿਆ। ਚੱਲ ਪਾ ਲਈਏ ਬਾਰੀ ਨੂੰ ਹੱਥ। ਚੱਲ ਠੀਕ ਆ, ਹੁਣ ਬੈਠਦੇ ਅੰਦਰ।
ਓਕੇ।
ਲੈ ਵੀ ਲਗਭਗ ਜਹਾਜ਼ ਥੋੜਾ ਬਹੁਤਾ ਖਾਲੀ ਪਿਆ ਗਾ, ਥੋੜੇ ਬਹੁਤਾ ਭਰਿਆ ਹੋਇਆ ਗਾ, ਅੱਧਾ ਭਰਿਆ ਹੋਇਆ, ਅੱਧਾ ਖਾਲੀ ਆ। ਅੱਡ ਅੱਡ ਸੀਟਾਂ ਮਿਲ ਗਈਆਂ। ਹੁਣ ਦੇਖਦੇ ਆਂ ਭਾਈ ਬਣਦਾ ਕੀ ਆ। ਇੱਥੋਂ ਦੀ ਦਿੰਦਾ ਹੁੰਦਾ ਸਾਰਾ ਉਸ ਦਾ ਖਾਲੀ ਹੈਗਾ। ਠੀਕ ਹੈ, ਬਾਕੀ ਦੇਖਦੇ ਆਂ। ਭਾਜੀ ਕਹਿੰਦੇ ਸੀਟਾਂ ਬਦਲ ਲਿਓ ਬਾਅਦ ਚ। ਭਾਜੀ ਬੈਠੇ ਸੀ ਆਪਣੇ ਕੋਲੇ ਆ ਬਾਈ ਜੀ, ਇਹ ਕਹਿੰਦੇ ਬਾਅਦ ਚ ਸੀਟਾਂ ਬਦਲ ਲਿਓ, ਕੋਈ ਚੱਕਰ ਨਹੀਂ ਹੈਗਾ। ਕਹਿੰਦੇ ਜੇ ਖਾਲੀ ਰਹੀਆਂ ਹਨਾ ਤੇ ਬੈਠ ਸਕਦੇ ਹੋਗੇ। ਸੋ ਚੱਲਦੇ ਹਾਂ, ਹਾਲੇ ਦੇਖਦੇ ਆਂਗੇ। ਉਹ ਉੱਥੋਂ ਦੀ ਸਟੋਰੀਆਂ ਪਾਉਂਦੇ ਹੁੰਦੇ ਨੇ ਲੋਕ ਜਦੋਂ ਤਾਂ ਚੜ੍ਹਦਾ ਹੁੰਦਾ ਜਹਾਜ਼। ਚਲੋ ਬਾਕੀ ਹੁਣ ਪਹੁੰਚ ਕੇ ਗੱਲ ਕਰਾਂਗੇ, ਸਰਾਤੇ ਸਾਰਾ ਉਸ ਤਾਂ ਨਹੀਂ ਦਿਖਾ ਸਕਦੇ ਹੈਗੇ। ਲਓ ਜੀ, ਬਸ ਹੁਣ ਤੁਰਨ ਵਾਲੀ ਹੈਗਾ ਅੱਜ, ਰੇਸਾਂ ਹੀ ਦੇਈ ਜਾਂਦੇ ਨੇ ਰੇਸਾਂ। ਹੁਣ ਦੇਖ ਕੇ ਬਸ ਇੱਥੋਂ ਤੁਰਨ ਵਾਲੀ ਆ, ਤੁਰ ਪਾਣ ਦੇ ਫਿਰ ਦੇਖਦੇ ਆਂਗੇ। ਹੁਣ ਉੱਥੇ ਜਾ ਕੇ ਦਿਖਾਊਂਗਾ ਵੀ ਭਾਈ ਅਸੀਂ ਉੱਤਰ ਗਏ। ਤੋਰ ਲਾਣ ਦੇ ਹੁਣ ਇਹਨੂੰ ਕਿਰਾਂ, ਹਲੇ ਆਈ ਜਾਂਦਾ, ਹਲੇ ਤਾਂ ਰੇਸਾਂ ਹੀ ਦੇਈ ਜਾਂਦਾ। ਲੈ ਵੀ ਉੱਡਿਆ ਯਾਰ ਇਹ ਪੂਰਾ ਕਿਰਾਂ ਤਾਂ ਉੱਪਰ ਬੱਦਲਾਂ ਦੇ ਹੈਗਾ ਇਸ ਸਮੇਂ, ਥੱਲੇ ਥੋੜਾ ਥੋੜਾ ਜਿਹਾ ਦੀਂਦਾ ਗਾ। ਹਾਂ ਵੀ ਇਹ ਕਣਕਾਂ ਕੁਣਕਾਂ ਜਿਹੀਆਂ ਮੜਿਆ ਮੋਟਾ ਜਿਹਾ ਦੀਂਦਾ ਗਾ। ਸ਼ਹਿਰ ਵਾਲੇ ਅੰਮ੍ਰਿਤਸਰ ਤੋਂ ਲੰਘੇ ਬਾਹਰ ਆ ਨਾ। ਬਾਕੀ ਦੇਖਦੇ ਆਂਗੇ ਹੁਣ ਕਿੱਥੇ ਕੁ ਤੱਕ ਜਾ ਕੇ ਮਾਹੌਲ ਬਣਦਾ ਗਾ, ਕੀ ਗੱਲਬਾਤ ਹੁੰਦੀ ਹੈਗੀ, ਦਿਖਾਊਂਗਾ ਮੈਂ ਤੁਹਾਨੂੰ ਬਾਈ, ਜਿੰਨੀ ਕੁ ਬਣੀ ਸਾਰੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਤੇ ਕਹਿੰਦੇ ਆਪਣੀ ਸੀਟ ਬੈਲਟਾਂ ਬੰਨ੍ਹ ਕੇ ਬਹਿ ਜਾਓ, ਬੰਨ੍ਹ ਲਈ ਸੀਟ ਬੈਲਟ। ਇੱਥੇ ਕੰਨ ਜਿਹੇ ਬੋਲੇ ਹੋਈ ਜਾਂਦੇ ਨੇਗੇ, ਸੁਣਦਾ ਘੱਟ ਹੀ ਹੈਗਾ। ਵੀ ਨਿਕਲ ਗਏ ਇੱਥੋਂ, ਧਰ ਲਿਆ ਦੂਜੀ ਧਰਤੀ ਤੇ, ਪਹਿਲੀ ਵਾਰ ਪੈਰ ਧਰ ਲਿਆ ਅੱਜ ਨਾ।
ਹਾਂ, ਪਹਿਲੀ ਵਾਰ ਵੀ, ਪਹਿਲੀ ਵਾਰ।
ਤੂੰ ਵੀ ਪਹਿਲੀ ਵਾਰ ਆਇਆ ਬਾਹਰਲੇ ਮੁਲਕ? ਮੈਂ ਵੀ।
ਲਾ ਲਾ ਇਨਕਾ।
ਲਾ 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 ਲਾ। ਹੁਣ ਤਾਂ ਉੱਥੇ ਗਰਮ ਆ ਮਾਹੌਲ ਆ ਨਾ। ਆ ਜਾਓ, ਘੈਂਟ ਆ ਗੱਲਬਾਤ ਬਾਬੇ, ਠੰਡ ਆ ਉਰੇ ਤਾਂ ਪੂਰੀ ਇੱਥੇ ਅੰਦਰ ਜਾ ਕੇ। ਐ ਲੈ ਵੀ ਪਹੁੰਚ ਗਏ ਅਸੀਂ। ਬੈਂਕਾਕ ਆ ਇਹ, ਇਹ ਬੈਂਕਾਕ ਆ ਬਈ, ਬੈਂਕਾਕ ਆ ਗਏ। ਆਹ ਸੁਣਦੇ ਜੀ ਬੈਂਕਾਕ ਆ ਗਏ ਬੈਂਕਾਕ, ਜਿਹੜਾ ਸੁਣਦੇ ਹੁੰਦੇ ਜੀ ਬੈਂਕਾਕ ਬੈਂਕਾਕ ਆ ਗਏ ਅਸੀਂ। ਬੈਂਕਾਕ ਸੁਣਦੇ ਸੀ, ਹੁਣ ਆ ਗਏ। ਚਲੋ ਹੁਣ ਦੇਖਦੇ ਆਂ ਵੀ ਕਿੱਧਰ ਨੂੰ ਜਾਣਾਗਾ। ਖੜੇ ਹੋਣਗੇ ਮੈਨੂੰ ਲੱਗਦਾ ਲੈਣ ਦੇ ਲਈ ਜਿਹੜੇ ਗੱਡੀਆਂ ਵਾਲੇ ਜਾਂ ਜੋ ਵੀ ਆਉਣਾਗਾ ਨਾ।
ਸੋ ਬਾਈ ਹੁਣ ਆ ਗਏ ਆਪਾਂ ਏਅਰਪੋਰਟ ਦੇ ਅੰਦਰੋਂ ਬਾਹਰੇ। ਰਾਤ ਦਾ ਸਮਾਂ ਜਿਹਾ ਹੋ ਚੁੱਕਿਆ ਲਗਭਗ, ਸ਼ਾਮ ਜੀ ਪੈਣ ਵਾਲੀ ਹੈਗੀ, ਸ਼ਾਮ ਪੈਣ ਵਾਲੀ ਆ। ਦੇਖਦੇ ਆਂਗੇ, ਗੱਡੀਆਂ ਬਹੁਤ ਵੱਡੀਆਂ ਵੱਡੀਆਂ ਪਾਈਆਂ ਨੇ ਭਾਈ ਇੱਥੇ। ਆਪਾਂ ਤਾਂ ਉਹ ਆ ਗਈ ਗੱਡੀ ਲੈਣਾ ਤੇ ਇਹਦੇ ਵਿੱਚ ਬੈਠਦੇ ਆਂਗੇ। ਤੇ ਚਲੋ ਬਈ ਦੂਸਰੇ ਬੰਨੇ ਮੈਂ ਕੱਟਦਾ ਇੱਕ ਮਿੰਟ।
ਕਿਹੜਾ ਗੱਲਬਾਤ ਆ ਪੂਰੀ।
ਲੈ ਵੀ ਬਹਿ ਗਏ ਗੱਡੀ ਦੇ ਵਿੱਚ। ਮੈਂ ਕਿਹਾ ਕੀ ਚ ਬਹਿ ਗਏ?
ਬਹਿ ਗਏ, ਬਹਿ ਗਏ ਗੱਡੀ 'ਚ।
ਗੱਡੀ 'ਚ। ਆ ਗੱਡੀ ਐ ਦੇਖ ਜਿਵੇਂ ਉਹ ਤਿਆਰ ਕਰਿਆ ਹੁੰਦਾ ਨਾ, ਹੈ ਕਿੰਨੀ ਘੈਂਟ ਲੁਕਿੰਗ ਆਈ ਯਾਰ, ਹਨਾ, ਸਵਾਦ ਆ ਗਿਆ।
ਹਾਂ, ਬੜਾ ਆ ਦੇਖ ਉੱਪਰ ਦੇ ਕਿੰਨੀ ਘੈਂਟ ਚੀਜ਼ ਹੈ। ਆਹ ਸਵਾਦ ਆ ਗਿਆ। ਮਹਾਰਾਜਾ ਵਾਲੀ ਹੈ, ਮਹਾਰਾਜਾ ਵਾਲੀਆਂ
ਲੁਕਿੰਗ ਤਾਂ ਘੈਂਟ ਆ।
ਬੜੀ ਘੈਂਟ
ਇੱਥੋਂ 2 ਘੰਟਿਆਂ ਦਾ ਰਾਹ ਜਾਣਾ ਕਿੱਥੇ ਗੁਰਪ੍ਰੀਤ ਹੁਣ?
ਹਾਂ।
ਕਿੱਧਰ ਨੂੰ?
ਕਿੱਥੇ ਆ?
ਪਟਾਇਆ ਸ਼ਹਿਰ ਚ ਜਾਣਾ। ਇਹ ਬੈਂਕਾਕ ਆ, ਪਟਾਇਆ ਸ਼ਹਿਰ ਜਾਣਾ ਬਈ ਇੱਥੋਂ ਬੈਂਕਾਕ ਤੋਂ।
ਹਾਂਜੀ।
ਹੁਣ ਦੇਖਦੇ ਆਂ ਵੀ ਕਿੰਨੇ ਕੁ ਸਮੇਂ ਚਲਾਊ। ਲੈ ਵੀ ਕੁੱਲ ਮਿਲਾ ਕੇ ਹੁਣ ਧੁੰਦਲੇ ਜਿਹੇ ਚ ਹਨੇਰਾ ਹੋ ਗਿਆ ਪਹੁੰਚਦੇ ਪਹੁੰਚਦੇ।
ਹਾਂ,
ਮੈਂ ਤੇ ਗੁਰਮੇਲਾ ਪਹੁੰਚ ਗਏ ਇੱਥੇ। ਕਿੱਥੇ ਇਹਦਾ ਨਾਂ ਕੀ ਆ ਹੋਟਲ ਦਾ?
ਟਾਈਮ
ਉਹ ਲਿਖਿਆ ਹੋਇਆ, ਉਹ ਲਿਖਿਆ ਹੋਇਆ। ਫਿਰ ਪਤਾ ਨਹੀਂ ਕੀ ਹੈ, ਪੜ੍ਹਨਾ ਨਹੀਂ ਆਉਂਦਾ ਬਈ ਯਾਰ ਆਪਾਂ ਨੂੰ, ਉਹਨੇ ਭਾਸ਼ਾ ਹੀ ਹੋਰ ਆ ਗਈ।
ਭਾਸ਼ਾ ਹੀ ਹੋਰ ਹੈ।
ਪਰ ਗੱਡੀ ਆਈ ਆ ਮੈਨੂੰ ਲੱਗਦਾ 200 ਦੇ 150 200 ਐ ਉੱਤੇ ਆਈ ਆ ਚੜ੍ਹਦੀ।
ਆਹ ਖੜੀ ਹੈ ਗੱਡੀ ਫਿਰ।
ਆਹ ਖੜੀ ਆ ਗੱਡੀ ਜਿਹੜੀ ਚਾਹੀਦੀ ਸੀਗੀ, ਜਹਾਜ਼ ਵਰਗੀ ਗੱਡੀ ਆ।
ਇਹ ਦੇ ਜਹਾਜ਼ ਵਰਗੀ ਗੱਡੀ ਆ ਬਾਬੇ ਨਾ ਖਰਾ।
ਨਜ਼ਾਰਾ ਆ ਗਿਆ, ਬਾਕੀ ਤਾਂ ਗੱਲਾਂ ਦੀਆਂ ਗੱਲਾਂ।
ਹਾਂ,
ਥੱਕ ਗਏ ਅੱਜ ਬਾਈ, ਕਾਂਡ ਵੀ ਹੋ ਜਾਣਾ ਸੀਗਾ ਪਰ ਬਚ ਗਏ, ਬਚ ਗਏ, ਬਚ ਗਏ, ਬਚਤ ਹੋ ਗਈ।
ਬਸ ਹੋ ਜਾਂਦਾ ਮਾੜਾ ਮੋਟਾ ਕੋਈ।
ਸੋ ਵਧੀਆ, ਹੁਣ ਆ ਹੋਟਲ 'ਚ ਰਹਿੰਦੇ ਆਂਗੇ, ਦੇਖਦੇ ਆ ਇੱਥੇ ਕੀ ਗੱਲਬਾਤ।